ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ ਜੀ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਪਣ ਜੀ ਬਰਕਤਾਂ। ਤੇ ਲੋ ਜੀ, ਖੇਤਾਂ ਕੰਨੀ ਗੇੜਾ ਵੱਜ ਰਿਹਾ, ਕਾਫੀ ਦਿਨ ਬਾਅਦ ਹੁਣ ਫੇਰ ਆਇਆ। ਕਣਕ ਨੂੰ ਪਾਣੀ ਲੱਗ ਗਿਆ ਤਾਂ ਤੁਸੀਂ ਦੇਖਿਆ ਪਿਛਲੇ ਬਲੌਗ ਦੇ ਵਿੱਚ। ਤੇ ਠੰਡ ਹੈ ਜੀ ਜਿਹੜੀ ਉਹ ਪੂਰੀ ਦਸਤਕ ਦੇ ਰਹੀ ਹੈ। ਇੱਕ ਦੋ ਦਿਨ ਜਿਹੜਾ ਸੂਰਜ ਹੈ ਜੀ ਪੂਰਾ ਨਿਕਲਿਆ ਨਾ, ਧੁੱਪ ਦੇ ਵਿੱਚ ਹੱਡ ਪੈਰ ਖੁੱਲ੍ਹ ਗਏ। ਤੇ ਚਲੋ ਕਈ ਤੁਹਾਨੂੰ ਪਤਾ ਵੀ ਗਾਇਆਂ ਜਿੱਕਣਾ ਮੱਝਾਂ ਰੱਖੀਆਂ ਵੀਆਂ, ਮਹੀਨਾ ਮਹੀਨਾ ਹੀ ਹੋ ਗਿਆ ਤਾਂ ਵੀ ਉਹ ਅੰਦਰ ਹੀ ਤੀਆਂ, ਬਾਹਰ ਕੱਢ ਨਹੀਂ ਤੇ ਸਕਦੇ ਵੀ ਇੰਨੀ ਠੰਡ ਤੀ, ਹਵਾ ਚੱਲੀ ਜਾਂਦੀ ਤੀ ਮਿੱਠੀ ਮਿੱਠੀ ਠੰਡੀ। ਤੇ ਹੁਣ ਤਾਂ ਵੈਸੇ ਹਵਾ ਖੜੀ ਹੈ ਪਰ ਸੂਰਜ ਨਹੀਂ ਨਿਕਲਦਾ ਦਿਖਦਾ, ਕਿਉਂਕਿ ਹੁਣ ਆ ਜਿਹੜਾ ਦੋ ਵਜੇ ਦਾ ਟਾਈਮ ਹੋਇਆ ਪਿਆ। ਜੇ ਨਿਕਲਿਆ ਵਾ ਹੁੰਦਾ ਤਾਂ ਹੁਣ ਤੇ ਤਿੰਨ ਵਜੇ ਤੇ ਦੁਬਾਰਾ ਧੁੰਦ ਆ ਜਾਣੀ ਤੀ, ਫੇਰ ਛਿਪਣ ਦਾ ਟਾਈਮ ਹੋ ਜਾਣਾ ਤਾਂ, ਪਰ ਨਿਕਲਿਆ ਨਹੀਂ। ਦੁਬਾਰਾ ਵਿੱਚ ਤੁਸੀਂ ਕੈਮਰੇ 'ਤੇ ਦੇਖ ਹੀ ਰਹੇ ਆ, ਪਿੱਛੇ ਖੇਤਾਂ 'ਚ ਖੜਾ ਮੈਂ ਵੀ ਧੁੰਦ ਜੀ ਵਾਲਾ ਜਿਹੜਾ ਹੋਇਆ ਵਾ ਮੌਸਮ। ਤੇ ਚਲੋ ਬਾਕੀ ਵੀਰੋ ਸਿਆਣੇ ਕਹਿੰਦੇ ਹੁੰਦੇ ਜਿਹੜੀ ਇਹ ਠੰਡ ਹੈ, ਕਹਿੰਦੇ ਵੀ ਉਹ ਕਣਕ ਨੂੰ ਘੀ ਵਾਂਗੂ ਲੱਗਦੀ ਆ। ਦੇਖੋ ਜਿੱਕਣਾ ਕਣਕ ਖੜੀ ਹੈ, ਕੋਰਾ ਪੈਂਦਾ ਜਿਹੜਾ ਵੀ ਫਸਲ ਆ ਜਿਹੜੀ ਕਣਕ ਦੀ ਉਹ ਠੰਡ ਵਾਲੀ ਹੈ। ਚਲੋ ਬਾਕੀ ਬਾਈ ਪਰਮੇਸ਼ਰ ਦੇ ਹੱਥ ਹੈ, ਹੱਥ ਡੋਰੀ ਮਾਲਕ ਦੇ, ਬੰਦਾ ਕਰਦਾ ਯਤਨ ਬਥੇਰੇ। ਅਸੀਂ ਤਾਂ ਕਹਿੰਦੇ ਵੀ ਧੁੱਪ ਕੱਢਦੇ, ਐਂ ਕਰਦੇ, ਮੀਂਹ ਪਾ ਦੇ, ਪਰ ਜੋ ਪਰਮੇਸ਼ਰ ਨੂੰ ਮਨਜ਼ੂਰ ਆ ਉਹੀ ਹੋਣਾ। ਤੇ ਬਾਕੀ ਪਰਮ ਜਸ਼ਨ ਇਹ ਵੀ ਅੱਜ ਮੋਟਰਸਾਈਕਲ ਪਰ ਖੇਤ ਨੂੰ ਨਾਲੇ ਆ ਗਏ, ਉਹਨਾਂ ਨਾਲ ਵੀ ਤੁਹਾਨੂੰ ਮਿਲਾਉਂਦਾ। ਰੋਟੀ ਖਾਣ ਦਾ ਟਾਈਮ ਤਾਂ ਜੀ ਉਹਨਾਂ ਦਾ, ਤੇ ਮੋਟਰਸਾਈਕਲ ਚੱਕਿਆ ਮੈਂ ਮੈਂ ਖੇਤ 'ਚ ਜਾ ਕੇ ਆਉਣਾ, ਨਾਲ ਬਹਿ ਕੇ ਕਹਿੰਦੇ ਆ ਕੇ ਰੋਟੀ ਖਾਂਦੇ ਆ। ਚਲੋ ਮਹਾ ਕਿਉਂਕਿ ਤੁਹਾਨੂੰ ਪਤਾ ਪਰਮ ਸਾਈਕਲ ਹੀ ਲੱਗਿਆ ਦਾ ਚੱਕਣ, ਉਹ ਵੀ ਤਾਂ ਕਿਉਂਕਿ ਇੱਥੇ ਪਿੰਡ ਦੇ ਬਾਹਰਲੀ ਸਾਈਡ ਇਹ ਤੇਰਾ ਜੇਸੀਬੀ ਮਸ਼ੀਨ ਲੱਗੀ ਵੀ ਜੀ। ਬਸ ਕੋਠੇ ਪਰ ਤੇ ਉਹਨੇ ਦੇਖ ਲਿਆ ਖੜ੍ਹ ਕੇ ਵੀ ਜੇਸੀਬੀ, ਤਾਂ ਨਾਲ ਬਹਿ ਗਿਆ ਜਸ਼ਨ ਵੀ ਦਿਖਾ ਲਿਆ। ਚਲੋ ਬਾਕੀ ਉਹਨਾਂ ਨਾਲ ਵੀ ਮਿਲਾਉਂਦਾ ਜੀ, ਫਿਰ ਘਰ ਨੂੰ ਚੱਲਦੇ ਆ। ਤੇ ਸਾਰੇ ਕੰਮ ਮਹਾਰਾਜ ਦੀ ਕਿਰਪਾ ਨਾਲ ਲੋਟ ਹੈ ਜੀ। ਫਸਲਾਂ ਵੀ ਪਿਛਲੇ ਕੈਮਰੇ ਨਾਲ ਦਿਖਾਉਂਦਾ ਜੀ ਤੁਹਾਨੂੰ ਮੈਂ। ਕਣਕ ਇੱਕ ਕਿੱਲਾ ਵਧੀਆ ਬਣ ਗਈ, ਇੱਧਰ ਜਾਨ ਮਾਲ ਨੇ ਵੀ ਪਾਣੀ ਲਾਤਾ ਤੇ ਪਰਮਨਾ ਨਾਲ ਵੀ ਮਿਲਾਉਂਦਾ ਜੀ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਜੀ, ਆ ਦੇਖੋ ਕਣਕ ਨੂੰ ਪਾਣੀ ਲੱਗ ਚੁੱਕਿਆ ਤੇ ਇਹ ਹੈ ਜੀ ਜਸਵੀਰ ਬਾਈ ਦੀ ਕਣਕ ਜਾਨ ਮਾਲ ਦੀ। ਦੇਖੋ ਵੀਰੋ, ਇਹਨਾਂ ਨਾਲ ਵਿੱਚ ਵਿੱਚ ਕਿਆ ਮੈਂ ਤੁਹਾਨੂੰ ਦੱਸਦਾ, ਇਹਨੇ ਕਰੀ ਨਹੀਂ ਹੈਗੀ ਜਿਹੜੀ ਆਪਾਂ ਨੇ ਕਰਤੀ ਤੀ ਮੋਮੀ ਜੀ ਕਣਕ, ਪਰ ਜਮਾਂ ਹੀ ਕੱਖ ਨਹੀਂ ਤਾ। ਇਹਨੇ ਕਰੀ ਨਹੀਂ, ਇਹਨੇ ਬਾਅਦ ਚ ਸਨਕੋਰ ਪਾਈ ਹੈ ਤੇ ਵਿੱਚ ਵਿੱਚ ਕਿਤੇ ਕਿਤੇ ਧਲੀਆਂ ਰਹਿ ਗਈਆਂ ਜਿੱਥੇ ਆਪਾਂ ਛਿੱਟਾ ਦਿੰਦੇ ਹੱਥ ਨਾਲ ਯੂਰੀਆ ਗਿਰਨ ਤੇ ਰਹਿ ਜਾਂਦਾ। ਤੇ ਗੁੱਲੀ ਡੰਡਾ ਇਹਦੇ ਤਾਂ ਦਿਖਦਾ। ਤੇ ਬਾਕੀ ਬਾਈ ਇੱਧਰ ਆ ਬਰਸੀਨ, ਇਹ ਵੀ ਹੁਣ ਠੰਡ ਕਰਕੇ ਉੱਠ ਨਹੀਂ ਰਹੇ। ਵੈਸੇ ਇਹ ਤੀ ਬਾੜ ਹੈ ਜੀ, ਮਲਕੀਤ ਬਾਈ ਦਾ ਬਰਸੀਨ ਹੈ। ਤੇ ਬੰਦੇ ਆਪਣੇ ਇਹ ਪਿੰਡ ਵਾਲੀ ਮੋਟਰ ਹੈ ਜੀ, ਉੱਧਰ ਇਹ ਹੈ, ਉਹਨਾਂ ਨਾਲ ਤੁਹਾਨੂੰ ਮਿਲਾਉਂਦਾ। ਇੱਧਰ ਨੂੰ ਗਿੱਲੇ 'ਚ ਨੂੰ ਆਉਂਦੇ ਨਹੀਂ, ਮੋਟਰਸਾਈਕਲ ਪਰ ਬਹਿ ਕੇ ਆ ਗਏ ਤੇ ਨਾ ਬੈਠੇ ਲੈ ਆਹ।
ਦੋ, ਤਿੰਨ, ਪੰਜ, ਪੰਜ ਹੈ।
ਪਹਿਲਾਂ ਇੱਧਰ ਜਸ਼ਨ ਨੂੰ ਮਿਲੋ ਜੀ।
ਮੇਰੇ ਵੱਲੋਂ ਤੁਹਾਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹਾਂ, ਕਿਆ ਕਰਦਾ ਬਿੱਗੂ, ਕਿਆ ਕਰਦਾ
ਖੇਡਦਾ।
ਖੇਡਦਾ।
ਕਿੱਕਣਾ? ਹੈਂ
ਇਹਨੂੰ ਗਿਣਤੀ ਬੁਲਾਉਣੀ ਉਂਗਲੀ ਰਹੇ ਵੀ ਆ ਕਿੰਨਾ, ਆ ਕਿੰਨਾ ਹੈ।
ਦੱਸ, ਚੱਲ ਪੁੱਛਦਾ।
ਆਹ ਕਿੰਨਾ?
ਇੱਕ, ਦੋ, ਤਿੰਨ, ਚਾਰ, ਪੰਜ,
ਆਹ, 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 ਆਹ,
ਇੱਕ, ਨਾ, ਇੱਕ, ਦੋ, ਤਿੰਨ, ਚਾਰ, ਪੰਜ, ਇੱਕ, ਇੱਕ, ਦੋ,
ਲੈ ਬਈ ਅੜ ਗਿਆ। ਚਲੋ ਵਧੀਆ ਹੈ ਵੈਸੇ, ਜਸ਼ਨ ਹੈ ਤਾਂ ਠੀਕ ਹੈ। ਹੂੰ ਛੇ ਪਰ ਜਾ
ਛੇ,
ਛੇ,
ਕੇ।
ਸੱਤ, ਅੱਠ, ਨੌ, ਦਸ।
ਸੱਤ, ਅੱਠ, ਨੌ, ਦਸ।
ਲੈ ਬਈ ਇਹ ਗੱਲ ਠੀਕ ਹੈ ਜਸ਼ਨ ਦੀ। ਤੇ ਬਾਈ ਆ ਦੇਖੋ ਬਾਪੂ ਰਾਹੀਂ ਉਰੇ ਧੂਣੀ ਲਾ ਲੈਂਦੇ ਕਦੇ ਕਦੇ ਆ ਕੇ। ਤੇ ਬਹੁਤ ਠੰਡ ਹੈ ਜਸ਼ਨ, ਠੰਡ ਤਾਂ ਨਹੀਂ ਲੱਗਦੀ?
ਬਹੁਤ ਠੰਡ ਆ ਵਾ।
ਹੈਂ ਆ ਲਓ ਜਿੱਪ ਲਾ ਲਈ ਉਹਨੇ ਵੀ ਬੰਦੇ ਨੇ।
ਤੁਸੀਂ ਕਹਿੰਦੇ ਠੰਡ ਨਹੀਂ ਲੱਗਦੀ।
ਹਾਂ ਹਾਂ ਵੀ ਤੈਨੂੰ ਵੀ ਲੱਗਦੀ ਹੈ ਠੰਡ? ਤੈਨੂੰ? ਹਾਂ ਇਹਨੂੰ ਬਾਈ ਇਹਨੂੰ ਠੰਡ ਨਹੀਂ ਲੱਗਦੀ ਹੈਗੀ, ਇਹ ਇੰਨਾ ਨੱਠ ਭੱਜ ਕਰਦਾ ਏ। ਇਹਨੇ ਨਾ ਵੀ ਕਹਿ ਦਿੱਤੀ, ਲੱਗਦੀ ਨਹੀਂ ਠੰਡ ਹੈਂ ਜਮਾਂ ਨਹੀਂ। ਇਹਨੇ ਇੱਕ ਬੂਟਾਂ ਦਾ ਜੋੜਾ ਖੋਤਾ, ਪਤਾ ਨਹੀਂ ਕਿੱਥੇ ਕਿੱਥੇ ਖੋਇਆ ਬਈ, ਕਿੱਥੇ ਖੋਇਆ?
ਇੱਕ ਸਾਈਕਲ, ਇੱਕ ਗੁੱਗੂ ਘਰ ਹੋਰ ਹੈ।
ਕਹਿੰਦਾ ਇੱਕ ਸੈਲ ਦੇ ਘਰ ਰੱਖਿਆ ਹੋਇਆ, ਕਹਿੰਦਾ ਮੈਂ ਇੱਕ ਗੱਗੂ ਦੇ ਘਰ ਰੱਖਿਆ ਹੋਇਆ ਜੀ, ਇੰਨੇ ਦਿਹਾੜੀ ਹੈ। ਠੀਕ ਹੈ ਜਸ਼ਨ, ਤੈਨੂੰ ਵੀ ਨਹੀਂ ਪਤਾ ਵੀ ਕਿੱਥੇ ਭੁੱਲਿਆ ਇਹ?
ਨਹੀਂ, ਮੈਨੂੰ ਵੀ ਨਹੀਂ ਪਤਾ।
ਹਾਂ ਪੰਮੂ, ਤੈਨੂੰ ਪਤਾ ਨਹੀਂ? ਹੈਂ ਦੱਸ, ਪਤਾ ਨਹੀਂ ਤੁਹਾਨੂੰ?
ਮੈਨੂੰ ਤਾਂ ਪਤਾ ਹੀ ਨਹੀਂ।
ਹਾਂ ਇਹ ਕਹਿੰਦਾ ਦੀਦੀ ਨੇ ਗੇਰਿਆ ਮੇਰਾ ਜੋੜਾ ਚੱਕ ਕੇ ਕਿਤੇ।
ਨਹੀਂ।
ਹਾਂ
ਤੂੰ ਤੂੰ
ਚਾ ਖੋਲੀ ਨਾ, ਰੋਟੀ ਖਾਈਏ ਚਲੋ ਹੁਣ, ਚਲੋ ਠੀਕ ਆ।
ਹਾਂਜੀ ਚਲੋ।
ਹੁਣ ਤੁਸੀਂ ਮੇਰੇ ਨਾਲ ਆ ਗਏ ਤੇ ਚਲੋ। ਤੇ ਬਾਈ ਆ ਲਓ, ਆਹ ਟਰਾਲਾ ਖੜਾ ਇੱਕ ਹੀ ਰੱਸੇ ਬੰਨੇ ਵੇ ਨਾਲ। ਚਲੋ ਬਈ। ਹਾਂ ਵੀ ਪੰਮੂ, ਤਾਂ ਕਿਆ ਕਹਿ ਕੇ ਆਇਆ ਮੰਮੀ ਨੂੰ, ਕਿਆ ਬਣਾਈ ਹੈਂ?
ਚੋਰ ਚੋਰ ਚੋਰ।
ਕਿਆ ਆ ਤੇਰੇ ਬੰਦਾ ਚੌਲਾਂ ਦਾ ਸ਼ੌਕੀਨ ਹੈ ਜੀ, ਚੌਲ ਕਹਿ ਕੇ ਆਇਆ ਵਾ ਬਣਾਉਣ ਨੂੰ।
ਚੌਲ।
ਪਿੱਛੇ।
ਤੇ ਚਲੋ ਜੀ ਘਰ ਜਾ ਕੇ ਬਾਕੀ ਮਿਲਦੇ ਆ ਇਹਨਾਂ ਦੀ ਮਾਤਾ ਨਾਲ ਵੀ। ਚੌਲ ਬਣੇ ਹੋਣਗੇ ਪੰਮੂ ਕਿ ਨਹੀਂ?
ਨਹੀਂ।
ਬਣੇ ਵੀ ਨਹੀਂ ਹੋਣੇ?
ਨਾ।
ਹਾਂ ਠੀਕ ਠੀਕ ਤੇ ਦੇਖਦਾ ਹੀ ਪੰਮੂ ਦਾ ਕਿਆ ਕਹਿੰਦਾ।
ਬਾਹਰ।
ਪੰਮੂ ਕਹਿੰਦਾ ਬਣੇ ਵੇ ਨਹੀਂ ਹੋਣੇ, ਕਹਿ ਕੇ ਆਇਆ ਵਾ ਕਿ ਬਣੇ ਵੇ ਹੋਣਗੇ?
ਬਾਹਰ ਹੋਏ।
ਬਣੇ ਵੇ ਨਹੀਂ, ਮੈਨੂੰ ਲੱਗਦਾ ਨਹੀਂ। ਚਲੋ ਬਾਈ ਘਰ ਜਾ ਕੇ ਦੇਖਦੇ ਆ ਕਿਆ ਹੁੰਦਾ। ਤੇ ਇਹ ਤਾਂ ਬਹਿ ਗਿਆ ਮੋਟਰਸਾਈਕਲ ਪਰ। ਲੈ ਬਈ ਬੰਦੇ ਪਹੁੰਚ ਗਏ ਘਰ, ਦੋਹੇ ਕੈਦੀ ਬੰਦੇ ਬਣੇ ਇਹ। ਹਾਂ ਉਧਰ ਦੇਖ ਕੇ ਸਾਫ ਸਫਾਈ ਵਾਲੇ ਮਹਿਕਮੇ ਵਾਲੇ ਇੱਧਰ ਮਿਲੋ ਜੀ।
ਮੇਰੇ ਵੱਲ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਦੇਖੀ ਤੂੰ ਵੀ ਗੁਪਤ ਗੁਪਤ ਖਾ ਰਹੀ ਕੁਛ।
ਹਾਂਜੀ।
ਹੈਂ ਹੈਂ ਕਿਆ ਕਹਿੰਦੀ? ਚੱਲ ਫੇਰ ਇਹਨੂੰ ਉਹ ਬੰਦਾ ਕਹਿੰਦਾ ਮੈਂ ਚੌਲ ਕਹਿ ਕੇ ਗਿਆ ਤਾਂ ਬਣਾਉਣ ਨੂੰ।
ਚੌਲ ਇੱਧਰ ਰੈਡੀ ਆ ਜੀ।
ਰੈਡੀ ਆ?
ਹਾਂਜੀ।
ਚੱਲ ਫਿਰ ਦੇ ਪਾ ਕੇ ਜਸ਼ਨ ਨੂੰ ਵੀ ਦੇ ਰੋਟੀ।
ਉਹ ਵੀ ਟੇਸਟ ਕਰਕੇ ਦੇਖਦੀ ਤੀ ਪਹਿਲਾਂ।
ਹੈਂ ਅੱਛਾ ਅੱਛਾ, ਟੇਸਟ ਕਰ ਲੈ।
ਉਹ ਵੀ ਟੇਸਟ ਕਰਕੇ ਦੇਖਦੀ ਤੀ ਮੈਂ।
ਹੈਂ ਪਾ ਫਿਰ ਦੇ, ਚੱਲ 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 ਜਸ਼ਨ ਨੂੰ ਵੀ ਦੇ ਰੋਟੀ।
ਹਾਂਜੀ।
ਅੱਜ ਬਾਈ ਦੇ ਕਿਆ ਬਣਾਇਆ ਵਾ ਸਬਜ਼ੀ ਬਈ ਅੱਜ?
ਹੂੰ
ਸਬਜ਼ੀ ਦੀਆਂ ਦੋ ਤਿੰਨ ਆਈਟਮਾਂ ਹੈ ਜੀ।
ਹੈਂ
ਸਬਜ਼ੀ ਦੀਆਂ ਤਾਂ ਦੋ ਤਿੰਨ ਆਈਟਮਾਂ ਹੈ। ਰੋਟੀ ਨਾਲ ਖਾਣ ਨੂੰ ਮਿਕਸ ਸਬਜ਼ੀ ਵੀ ਹੈ, ਚੌਲਾਂ ਨਾਲ ਖਾਣ ਨੂੰ ਇੱਕ ਤਾਂ ਮਾਹਾਂ ਦੀ ਦਾਲ ਬਣਾਈ ਵੀ ਜੀ ਤੇ ਇੱਕ ਮਟਰ ਪਨੀਰ।
ਦੋ ਤਿੰਨ ਹਾਂ ਤੇਰੇ ਮਟਰ ਪਨੀਰ ਮਾਹਾਂ ਦੀ ਦਾਲ ਹਟਦੇ ਨੇ। ਓ ਓ ਓ ਆਏ ਹਾਏ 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 ਹਾਏ,
ਵਾਈਟ ਸੌਸ ਬਣਾਈ ਮਾਹਾਂ ਦੀ ਦਾਲ ਵਾਲੀ ਵਾਈਟ ਸੌਸ।
ਹੈਂ ਮਾਹਾਂ ਦੀ ਦਾਲ ਮਟਰ ਪਨੀਰ। ਦੱਸ ਵੀ ਕਿਆ ਖਾਣਾ ਤੈਂ? ਦੱਸ ਦੱਸ ਛੇਤੀ, ਇੱਧਰ ਇੱਧਰ ਨੂੰ ਆ ਕੇ ਦੱਸ, ਇੱਧਰ ਨੂੰ ਕਿਆ?
ਪਿੱਛੇ ਹੋ ਕੇ ਦੱਸ।
ਚੋਰ ਚੋਰ
ਉਹ ਚੌਲ ਤਾਂ ਖਾਣੇ ਆ, ਮਟਰ ਪਨੀਰ ਵੀ ਆ ਦੇਖ, ਪਨੀਰੇ ਪਨੀਰ ਪਿਆ ਲੈ ਆ ਜਾ। ਓ ਬੋਲਦਾ ਨਹੀਂ, ਕਿਆ ਖਾਣਾ? ਬਾਕੀ ਜਸ਼ਨ ਨੂੰ ਪੁੱਛਦੇ, ਜਸ਼ਨ ਨੇ ਤਾਂ ਰੋਟੀ ਖਾਣੀ ਹੈ ਬਾਈ।
ਚੋਰ ਪੀ। ਹਾਂਜੀ।
ਜਸ਼ਨ ਨੇ ਚੌਲਾਂ ਦੀ ਸ਼ੌਕੀਨ ਅਤੇ ਉਹੀ ਹੈ। ਪਰ ਮੈਂ ਲਿਆ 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 ਵੀ ਲਿਆ, ਪਾ ਲਿਆ। ਚਲ ਆ ਜਾਓ ਉੱਥੇ ਮੇਜ਼ ਬਣਵਾਓ। ਚਲੋ ਚਲੋ ਚਲੋ, ਜਸ਼ਨ ਨੂੰ ਰੋਟੀ ਲਿਆ, ਪਰਮ ਦੇ ਚੌਲ। ਬੈਠੋ ਬਈ, ਚਲੋ ਚਲੋ। ਇਹ ਆ ਲਓ ਜੀ, ਲਾਈਟ ਬਾਲਦੀ ਹੈ। ਹਾਂ ਲੈ ਬਾਈ, ਧੁੱਪ ਕਰਕੇ ਨਾ ਬਾਈ ਮਕਾਨ ਦਾ ਹੁਣ ਬਾਹਰ ਚਾਨਣਾ ਨਹੀਂ ਤੁਹਾਨੂੰ ਪਤਾ। ਬਾਕੀ ਪਰਦੇ ਪੁਰਦੇ ਲੱਗੇ ਵੇ ਆ ਅਤੇ ਇੱਧਰ ਜਿੱਕਣਾ ਬਹਿੰਦੇ ਹੁੰਦੇ ਨਾ ਅਫਸਰਸ਼ਾਹੀ ਬੰਦੇ, ਉਹ ਆਪਣੇ ਇਹ ਬਹਿ ਗਏ ਹੈਂ। ਹਾਂ ਵੀ ਨਾਲ ਕਿਆ ਚਾਹੀਦਾ ਚੌਲਾਂ ਦੇ? ਸਲਾਦ ਸਲੂਦ ਵੀ ਹੈਂ? ਅੱਛਾ ਬਸ ਚਾਹੀਦਾ ਨਹੀਂ ਹੈ, ਠੀਕ ਹੈ। ਖਾਊਂਗਾ ਕਿੱਕਣਾ
ਚੋਰ।
ਕਿੱਕਣਾ ਖਾਣੇ ਆ ਹੈਂ? ਕਿੰਨੀ ਕੁ ਭੁੱਖ ਲੱਗੀ ਹੋਈ ਹੈ? ਏ ਤੇਰੇ ਲੈ ਬਈ। ਹਾਂ ਵੀ ਪਾ ਲਿਆ ਪਾ ਲਿਆ, ਫਟਾ ਦੀ ਫਟ ਆ। ਅੱਛਾ ਉਹ ਲੈ, ਮੈਂ ਤਾਂ ਝੂਠਿਓਂ ਕਿਹਾ ਤਾ ਸਲਾਦ ਹੈਂ, ਮੈਂ ਤਾਂ ਝੂਠਿਓਂ ਕਿਹਾ ਤਾ।
ਸਲਾਦ ਤਾਂ ਹੁੰਦਾ ਹੈ।
ਆ ਲੈ ਬਾਈ। ਹੂੰ ਆ ਉਹ ਆ ਲੱਗ ਗਿਆ ਬਈ। ਚੌਲ ਫਿੱਕੇ ਹੀ ਖਾਣੇ ਆ, ਨੂਣ ਪਾਇਆ ਵਾ ਹੋਣਾ ਹੈ।
ਹਾਂਜੀ, ਹਲਕਾ ਜਿਹਾ ਨੂਣ ਪਾ।
ਹੂੰ ਜਸ਼ਨ ਦਿਖਾਈ ਚਮਚਾ ਬਈ। ਜਸ਼ਨ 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 ਤਾਂ ਜਸ਼ਨ ਤਾਂ ਮੌਜਾਂ ਲੁੱਟਦੀ ਹੈ ਬਾਈ। ਹੈਂ
ਹਾਂਜੀ।
ਜਸ਼ਨ ਨਹੀਂ ਹੈਗੀ ਬਾਈ ਸ਼ੌਕੀਨ ਚੌਲਾਂ ਦੀ ਉਹ ਆ। ਪਰਮ ਲੈ ਲੈ ਚਮਚਾ ਆਪਣਾ। ਚੌਲਾਂ ਦਾ ਸ਼ੌਕੀਨ ਆ ਸਾਡਾ ਬੰਦਾ ਆਹ, ਇਹਦੇ ਖਾਤਰ ਸਪੈਸ਼ਲ ਬਣਦੇ ਆ। ਉਹ ਸਲਾਦ ਬਾਈ ਬਾਪੂ ਖਾਂਦਾ ਹੁੰਦਾ, ਪਹਿਲਾਂ ਹੀ ਚੀਰਿਆ ਪਿਆ ਹੋਣਾ, ਮੈਨੂੰ ਨਹੀਂ ਪਤਾ। ਇਹ ਆ ਲੈ ਚੱਲ, ਨਿਆਣੇ ਖੁਸ਼ ਹੈ ਤਾਂ ਸਾਰੇ ਖੁਸ਼ ਹੈ। ਹੈਂ ਬਈ ਨਿਆਣੇ ਖੁਸ਼ ਕਰਤੇ ਹੈਂ।
ਹਾਂਜੀ ਹਾਂਜੀ, ਤਾਂ ਤੁਹਾਨੂੰ ਵੀ ਕਰ ਦੇਣਾ ਮਿਠਾਈ ਕਰ ਮੈਂ ਮਿੱਠਾ ਕਰ ਤੁਹਾਨੂੰ ਵੀ ਕਰ ਦੇਣਾ।
ਹੈਂ ਮੈਨੂੰ ਵੀ ਖੁਸ਼ ਕਰ ਦੇਣਾ।
ਹਾਂਜੀ।
ਲੈ ਬਾਈ ਸਾਡੀ ਹਲਵੈਣ ਬਹੁਤ ਚੰਗੀ ਹੈ, ਸਭ ਦਾ ਖਿਆਲ ਰੱਖਦੀ ਹੈ। ਗਜਰੇਲੇ ਵਾਲੀ ਬਰਫੀ ਆ ਗਈ ਮੇਰੇ ਹੱਥ। ਦੱਸੋ ਹੁਣ ਜਦ ਜਿਹਦੇ ਘਰ 'ਚ ਇਹੋ ਜਿਹਾ ਹਲਵਾਈ ਹੋਵੇ ਬੰਦਾ ਖੁਸ਼ ਨਹੀਂ। Thank you ਬਾਈ, ਧੰਨਵਾਦ ਤੇਰਾ।
ਧੰਨਵਾਦ। ਆ ਤੇਰੇ ਆਪ ਵੀ ਚੱਕ ਲਿਆ ਜੀ, ਆਪ ਕਿਹੜੇ ਘੱਟ ਹੈ।
ਹਾਂਜੀ।
ਹੈਂ?
ਠੰਡਾ ਨਹੀਂ ਖਾਣਾ ਚਾਹੀਦਾ ਥੋੜਾ।
ਹੂੰ, ਚਲੋ ਬੱਚੇ ਖੁਸ਼, ਸਾਰੇ ਖੁਸ਼ ਹੈ ਨਾ?
ਹਾਂਜੀ।
ਠੀਕ ਨੇ।
ਆਰਾਮ ਨਾਲ ਖੜਾ ਡੋਲਿਓ ਨਾ।
ਹਾਂ, ਹੌਲੀ ਹੌਲੀ ਖਾ ਲਓ।
ਲੈਣਾ ਗਿਰੀ।
ਖਾ ਲਾ ਖਾ ਲਾ, ਕੋਈ ਗੱਲ ਨਹੀਂ। ਬਾਹੀ ਇਹਨਾਂ ਦੀ ਇੱਕ ਆ ਜੀ, ਬਸ ਇੱਕ ਦੂਜੇ ਨੇ ਨਾ ਲੜੀ ਜਾਣਾ, ਇੱਕ ਦੂਜੇ ਨੂੰ ਦਿਖਾਈ ਜਾਣਾ ਵੀ ਆ ਤੈਂ ਡੋਲਤੀ, ਆ ਤੈਂ ਡੋਲਤੀ। ਚਲੋ ਬਾਈ, ਲੱਗੇ ਹੋਏ ਕੰਮ ਆਪਣੇ ਆਪਣੇ।